ਤਾਂ ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਜੇ ਤੁਹਾਡਾ ਥਾਇਰਾਇਡ ਕਰਕੇ ਜੇ ਤੁਹਾਡਾ ਭਾਰ ਵਧਿਆ ਹੋਇਆ ਵਾ, ਅਗਰ ਤੁਸੀਂ ਉਹ ਦੋ ਚੀਜ਼ਾਂ ਨੂੰ ਤੁਸੀਂ ਮਿਲਾ ਕੇ ਤੁਸੀਂ ਲੈਂਦੇ ਹੋ ਨਾ, ਤਾਂ ਤੁਹਾਡਾ ਜਿਹੜਾ ਭਾਰ ਆ ਜਿਹੜਾ ਉਹ ਘਟਣਾ ਦੇਖਿਓ ਸ਼ੁਰੂ ਹੋ ਜਾਏਗਾ। ਇਹਨੂੰ ਦਿਨ ਦੇ ਵਿੱਚ ਤੁਸੀਂ 2 ਵਾਰ ਪੀ ਸਕਦੇ ਹੋ, ਜ਼ਿਆਦਾ ਨਹੀਂ ਪੀਣਾ ਹੈਗਾ ਤੁਸੀਂ ਇਹਨੂੰ। ਤੁਹਾਡੇ ਥਾਇਰਾਇਡ ਨੂੰ ਵੀ ਇਹ ਕਾਫੀ ਹੱਦ ਤੱਕ ਇਹ ਠੀਕ ਕਰਨ ਦੇ ਵਿੱਚ ਤੁਹਾਡੀ ਹੈਲਪ ਕਰੇਗਾ ਤੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਜਿਹੜੀ ਇਹ ਹੈਲਪ ਕਰੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY - FITNESS ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਦੋ ਚੀਜ਼ਾਂ ਤੋਂ ਇਹੋ ਜਿਹਾ ਚੂਰਨ ਬਣਾਉਣ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਦੋ ਚੀਜ਼ਾਂ ਨੂੰ ਤੁਸੀਂ ਮਿਲਾ ਕੇ ਤੁਸੀਂ ਲੈਂਦੇ ਹੋ ਨਾ, ਤਾਂ ਤੁਹਾਡਾ ਜਿਹੜਾ ਭਾਰ ਆ ਜਿਹੜਾ ਉਹ ਘਟਣਾ ਦੇਖਿਓ ਸ਼ੁਰੂ ਹੋ ਜਾਏਗਾ, ਜਾਂ ਫਿਰ ਤੁਹਾਡਾ ਭਾਰ ਘਟਦਾ ਪਿਆ ਸੀਗਾ, ਇੱਕ ਥਾਂ ਤੇ ਉੱਤੇ ਆ ਕੇ ਉਹ ਭਾਰ ਰੁਕ ਗਿਆ, ਯਾਨੀ ਕਿ ਭਾਰ ਜਿਹੜਾ ਤੁਹਾਡਾ ਨਹੀਂ ਘਟਦਾ ਪਿਆ। ਸੋ ਜੇ ਤੁਸੀਂ ਉਹ ਦੋ ਚੀਜ਼ਾਂ ਨੂੰ ਤੁਸੀਂ ਮਿਲਾ ਕੇ ਲੈਣਾ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਜੇ ਤੁਹਾਡਾ ਲੀਵਰ ਫੈਟੀ ਆ ਤਾਂ ਵੀ ਬਿਲਕੁਲ ਠੀਕ ਹੋ ਜਾਏਗਾ। ਜੇ ਤੁਹਾਡਾ ਥਾਇਰਾਇਡ ਕਰਕੇ ਜੇ ਤੁਹਾਡਾ ਭਾਰ ਵਧਿਆ ਹੋਇਆ ਵਾ ਤਾਂ ਵੀ ਠੀਕ ਹੋ ਜਾਏਗਾ। ਜੇ ਤੁਹਾਨੂੰ ਯਾਨੀ ਕਿ ਥਾਇਰਾਇਡ ਹੈਗਾ ਤਾਂ ਵੀ ਤੁਸੀਂ ਇਹ ਪਾਣੀ ਨੂੰ ਤੁਸੀਂ ਬੜੇ ਆਰਾਮ ਨਾਲ ਪੀ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਤੇ ਜਿਹੜਾ ਤੁਹਾਡਾ ਥਾਇਰਾਇਡ ਆ ਉਹ ਵੀ ਕਾਫੀ ਹੱਦ ਤੱਕ ਠੀਕ ਹੋ ਜਾਏਗਾ ਤੇ ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਜੀ। ਉਹ ਕਿਹੜੀਆਂ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਮਿਲਾ ਕੇ ਲੈਣਾ ਵਾ, ਉਹਨਾਂ ਨੂੰ ਕਿਵੇਂ ਤਿਆਰ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਣਾ ਰਹਿਣਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਉਹ ਕਿਹੜੀਆਂ ਦੋ ਚੀਜ਼ਾਂ ਨੇ। ਉਹ ਦੋ ਚੀਜ਼ਾਂ ਹੈਗੀਆਂ ਨੇ, ਇੱਕ ਤਾਂ ਹੈਗਾ ਜੀ ਅਦਰਕ, ਇੱਕ ਹੈਗਾ ਜੀ ਅਦਰਕ, ਠੀਕ ਹੈ ਜੀ। ਤੁਸੀਂ ਅਦਰਕ ਦਾ ਛੋਟਾ ਜਿਹਾ ਪੀਸ ਲੈਣਾ ਵਾ, ਜਿੱਦਾਂ ਮੰਨ ਕੇ 2 ਇੰਚ ਦਾ, 2 ਇੰਚ ਦਾ ਤੁਸੀਂ ਅਦਰਕ ਦਾ ਇੱਕ ਪੀਸ ਲੈਣਾ ਵਾ ਜੀ। ਤੇ ਇੱਕ ਤੁਸੀਂ ਲੈਣਾ ਆਮਲਾ, ਆਮਲੇ ਨੂੰ ਤੁਸੀਂ ਪੂਰੇ ਲੈ ਲੈਣਾ, ਠੀਕ ਹੈ ਜੀ। ਜਿੱਡਾ ਮੋਟਾ ਹੁੰਦਾ ਆਮਲਾ ਹੁੰਦਾ ਨਾ, ਉਹਨੂੰ ਲੈ ਲੈਣਾ। ਤੇ ਤੁਸੀਂ ਕੀ ਕਰਨਾ ਕਿ ਅਦਰਕ ਨੂੰ ਤੁਸੀਂ ਕੱਦੂਕਸ ਕਰਕੇ ਜਾਂ ਫਿਰ ਉਹਨੂੰ ਪੀਸ ਕੇ ਤੁਸੀਂ ਉਹਦਾ ਰਸ ਕੱਢ ਲੈਣਾ ਜੀ। ਤੇ ਜਿਹੜਾ ਆਮਲਾ ਵਾ ਇਹਦਾ ਵੀ ਤੁਸੀਂ ਰਸ ਕੱਢ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਤੁਸੀਂ 250 ml, 250 ml, ਠੀਕ ਹੈ ਜੀ, 250 ml ਤੁਸੀਂ ਪਾਣੀ ਲੈਣਾ ਵਾ। ਤੇ ਇਹ 250 ml ਪਾਣੀ ਨੂੰ ਤੁਸੀਂ ਇੱਕ ਫਰਾਈ ਬੀਨ ਦੇ ਵਿੱਚ ਪਾ ਕੇ ਉਹਨੂੰ ਤੁਸੀਂ ਗਰਮ ਕਰ ਲੈਣਾ ਜੀ, ਠੀਕ ਹੈ ਜੀ। ਜਦੋਂ ਤੁਸੀਂ ਉਹਨੂੰ ਗਰਮ ਕਰੋਗੇ ਤੇ ਜਿਹੜਾ ਅਦਰਕ ਦਾ ਤੁਸੀਂ ਰਸ ਕੱਢਿਆ ਸੀ, ਅਦਰਕ ਦਾ ਰਸ ਹੋ ਗਿਆ, ਤੇ ਆਮਲੇ ਦਾ ਜਿਹੜਾ ਤੁਸੀਂ ਰਸ ਕੱਢਿਆ ਸੀਗਾ ਜੀ, ਉਹ ਤੁਸੀਂ ਇਹਦੇ ਵਿੱਚ ਪਾ ਦੇਣਾ, ਠੀਕ ਹੈ ਜੀ। 250 ml ਪਾਣੀ ਦੇ ਵਿੱਚ ਤੁਸੀਂ ਪਾ ਦੇਣਾ। ਜਿਹੜਾ ਇਹ 250 ml ਪਾਣੀ ਜਦੋਂ ਗਰਮ ਹੋ ਕੇ ਇਹ 200 ml ਤੱਕ ਰਹਿ ਜਾਏਗਾ, 200 ml ਤੱਕ ਰਹਿ ਜਾਏਗਾ, ਤਾਂ ਫਿਰ ਤੁਸੀਂ ਇਹ ਪਾਣੀ ਨੂੰ ਤੁਸੀਂ ਕੱਢ ਲੈਣਾ ਜੀ ਇੱਕ ਗਲਾਸ ਦੇ ਵਿੱਚ। ਇੱਕ ਗਲਾਸ ਦੇ ਵਿੱਚ ਪਾਣੀ ਕੱਢ ਕੇ ਤੇ ਫਿਰ ਤੁਸੀਂ ਇਹਦੇ ਵਿੱਚ ਇੱਕ ਚੁਟਕੀ, ਇੱਕ ਚੁਟਕੀ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਪਾਉਣਾ ਜੀ। ਕਾਲੀ ਮਿਰਚ ਦਾ ਪਾਊਡਰ ਜਮੀ ਥੋੜ੍ਹਾ ਜਿਹਾ, ਇੱਕ ਚੁਟਕੀ ਦੇਖ ਲਓ ਕਿੰਨੀ ਕੁ ਹੁੰਦੀ, ਥੋੜ੍ਹੀ ਜਿਹੀ ਹੁੰਦੀ ਹੈ, ਠੀਕ ਹੈ ਜੀ। ਉਹ ਇਹਦੇ ਵਿੱਚ ਪਾ ਕੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਤੁਸੀਂ ਇਹਨੂੰ ਚਮਚ ਦੇ ਨਾਲ ਘੋਲ ਕੇ ਜਦੋਂ ਇਹ ਪਾਣੀ 50% ਤੱਕ ਕੋਸਾ ਜਿਹਾ ਹੋ ਜਾਏਗਾ, ਯਾਨੀ ਕਿ ਨਾ ਜ਼ਿਆਦਾ ਠੰਡਾ ਨਾ ਜ਼ਿਆਦਾ ਗਰਮ, ਯਾਨੀ ਕਿ ਤੁਹਾਡੇ ਪੀਣ ਦੇ ਲਾਇਕ ਹੋਏ। ਜਿੱਦਾਂ ਆਪਾਂ ਚਾਹ ਪੀਂਦੇ ਹਾਂ, ਚਾਹ ਆਪਾਂ ਜ਼ਿਆਦਾ ਗਰਮ ਵੀ ਨਹੀਂ ਪੀਂਦੇ, ਜ਼ਿਆਦਾ ਠੰਡੀ ਵੀ ਨਹੀਂ ਪੀਂਦੇ, ਠੀਕ ਜਿਹੀ ਪੀਂਦੇ ਹਾਂ। ਤਾਂ ਤੁਸੀਂ ਇਹਨੂੰ ਹੌਲੀ ਹੌਲੀ ਚਾਹ ਵਾਂਗੂ ਪੀਣਾ ਵਾ, ਸਿਪ ਸਿਪ ਕਰਕੇ, ਇੱਕੋ ਦਮ ਤੇਜ਼ ਨਹੀਂ ਪੀਣਾ ਹੈਗਾ। ਜਿਵੇਂ ਆਪਾਂ ਚਾਹ ਪੀਂਦੇ ਹਾਂ, ਹੌਲੀ ਹੌਲੀ ਸਿਪ ਸਿਪ ਕਰਕੇ ਤੁਸੀਂ ਇਹਨੂੰ ਪੀਣਾ ਵਾ, ਠੀਕ ਹੈ ਜੀ। ਆਹ ਤਿੰਨ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਤੁਸੀਂ ਇਹਦੇ ਵਿੱਚ ਮਿਕਸ ਕਰ ਲੈਣੀਆਂ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇਹਨੂੰ ਪੀਣਾ ਕਦੋਂ ਆ। ਤੁਸੀਂ ਇਹਨੂੰ ਦਿਨ ਦੇ ਵਿੱਚ ਤੁਸੀਂ 2 ਵਾਰ ਪੀ ਸਕਦੇ ਹੋ, ਜ਼ਿਆਦਾ ਨਹੀਂ ਪੀਣਾ ਹੈਗਾ। ਤੁਸੀਂ ਇਹਨੂੰ ਸਿਰਫ 2 ਵਾਰ ਹੀ ਪੀਣਾ ਵਾ, ਯਾਨੀ ਕਿ 2 ਗਲਾਸ ਹੀ ਇਹਦੇ ਜਿਹੜੇ ਪੀਣੇ ਆ। ਇੱਕ ਤਾਂ ਸਵੇਰੇ ਜਦੋਂ ਤੁਸੀਂ ਨਾਸ਼ਤਾ ਕਰੋਗੇ, ਸਵੇਰੇ ਨਾਸ਼ਤਾ ਕਰਨ ਤੋਂ ਤੁਸੀਂ ਠੀਕ 30 ਮਿੰਟ ਪਹਿਲਾਂ, ਠੀਕ 30 ਮਿੰਟ ਪਹਿਲਾਂ, ਮੰਨ ਕੇ ਚੱਲੋ ਤੁਸੀਂ 8:30 ਵਜੇ ਜਾਂ ਫਿਰ ਤੁਸੀਂ 9 ਵਜੇ ਤੁਸੀਂ ਸਵੇਰੇ ਨਾਸ਼ਤਾ ਕਰਦੇ ਪਏ ਹੋ ਜੀ, ਠੀਕ ਹੈ ਜੀ। ਤਾਂ ਤੁਸੀਂ ਜੇ ਤੁਸੀਂ 9 ਵਜੇ ਨਾਸ਼ਤਾ ਕਰਦੇ ਪਏ ਹੋ ਤਾਂ ਠੀਕ ਤੁਸੀਂ 8:30 ਵਜੇ, 8:30 ਵਜੇ ਸਵੇਰੇ ਤੁਸੀਂ ਇਹਦਾ ਇੱਕ ਗਲਾਸ ਤੁਸੀਂ ਪੀ ਲਓਗੇ। ਜਦੋਂ 30 ਮਿੰਟ ਪੂਰੇ ਹੋ ਜਾਣਗੇ, 30 ਜਾਂ 35 ਮਿੰਟ ਜਾਂ 25 ਮਿੰਟ ਤੱਕ ਵੀ ਚੱਲ ਜਾਏਗਾ, ਤਾਂ ਤੁਸੀਂ ਇਹ ਫਿਰ ਆਪਣਾ ਨਾਸ਼ਤਾ ਜਿਹੜਾ ਉਹ ਕਰਨਾ ਜੀ। ਫਿਰ ਉਸ ਤੋਂ ਬਾਅਦ ਰਾਤ ਨੂੰ ਜਦੋਂ ਤੁਸੀਂ ਰਾਤ ਨੂੰ ਖਾਣਾ ਖਾਣਾ ਵਾ ਤਾਂ ਠੀਕ ਤੁਸੀਂ 30 ਮਿੰਟ ਪਹਿਲਾਂ, ਰਾਤ ਨੂੰ ਵੀ ਤੁਸੀਂ ਖਾਣਾ ਖਾਣ ਤੋਂ ਠੀਕ 30 ਮਿੰਟ ਪਹਿਲਾਂ ਤੁਸੀਂ ਇਹ ਪਾਣੀ ਨੂੰ ਤੁਸੀਂ ਪੀ ਲੈਣਾ ਬਣਾ ਕੇ, ਠੀਕ ਹੈ ਜੀ। ਕਈ ਮੇਰੇ ਭੈਣ ਭਰਾ ਕਹਿੰਦੇ ਕਿ ਜੇ ਅਸੀਂ ਇਹਦਾ ਇਕੱਠਾ ਰਸ ਕੱਢ ਕੇ ਰੱਖ ਲਈਏ ਜਾਂ ਫਿਰ ਮਾਰਕੀਟ ਦੇ ਵਿੱਚੋਂ ਬਣਿਆ ਬਣਾਇਆ ਰਸ ਵੀ ਮਿਲ ਜਾਂਦਾ ਵਾ, ਅਸੀਂ ਉਹ ਲਿਆਈਏ। ਤੁਸੀਂ ਮਾਰਕੀਟ ਦੇ ਵਿੱਚੋਂ ਬਣਿਆ ਬਣਾਇਆ ਰਸ ਆ ਜਿਹੜਾ ਉਹ ਨਹੀਂ ਲੈ ਕੇ ਆਉਣਾ, ਕਿਉਂਕਿ ਉਹਦੇ ਵਿੱਚ ਕੈਮੀਕਲ ਵਗੈਰਾ ਜਿਹੜੇ ਪਾਏ ਜਾਂਦੇ ਨੇ, ਜਿਹੜਾ ਰਸ ਖਰਾਬ ਨਹੀਂ ਹੁੰਦਾ ਹੈਗਾ। ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਘਰ ਦੇ ਵਿੱਚ ਤਾਜ਼ਾ ਰਸ ਕੱਢਣਾ ਵਾ। ਜੇ ਤੁਸੀਂ ਘਰ ਦੇ ਵਿੱਚ ਤੁਸੀਂ ਆਪ ਵੀ ਤਾਜ਼ਾ ਰਸ ਕੱਢੋਗੇ ਯਾਰ ਕਿੰਨਾ ਕੁ ਟਾਈਮ ਲੱਗੇਗਾ? ਵੱਧ ਤੋਂ ਵੱਧ ਮੇਰੇ ਖਿਆਲ 'ਚ 2 ਜਾਂ ਫਿਰ 3 ਮਿੰਟ ਲੱਗਣਗੇ, ਇਸ ਤੋਂ ਜ਼ਿਆਦਾ ਟਾਈਮ ਆ ਜਿਹੜਾ ਉਹ ਨਹੀਂ ਲੱਗੇਗਾ ਨਾ। ਸੋ ਤੁਸੀਂ ਕੋਸ਼ਿਸ਼ ਕਰਨੀ ਆ ਤਾਜ਼ਾ ਰਸ ਕੱਢਣਾ ਵਾ ਤੇ ਜਦੋਂ ਵੀ ਤੁਸੀਂ ਪੀਣਾ ਵਾ ਤੁਸੀਂ ਉਸੇ ਟਾਈਮ ਹੀ ਇਹਦਾ ਰਸ ਕੱਢਣਾ ਵਾ ਤੇ ਤਾਜ਼ਾ ਰਸ ਕੱਢ ਕੇ ਤੇ ਨਾਲ ਹੀ ਪਾਣੀ ਬਣਾ ਕੇ ਤੁਸੀਂ ਪੀ ਲੈਣਾ ਵਾ ਜੀ, ਠੀਕ ਹੈ ਜੀ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਜੇ ਤੁਹਾਡਾ ਭਾਰ ਰੁਕਿਆ ਹੋਇਆ ਵਾ ਉਹਨੂੰ ਵੀ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ ਜੀ। ਜੇ ਤੁਹਾਨੂੰ ਥਾਇਰਾਇਡ ਹੋਇਆ ਹੋਇਆ ਵਾ ਤਾਂ ਵੀ ਤੁਸੀਂ ਆਹ ਪਾਣੀ ਨੂੰ ਤੁਸੀਂ ਪੀ ਸਕਦੇ ਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਹਾਡੇ ਥਾਇਰਾਇਡ ਨੂੰ ਵੀ ਇਹ ਕਾਫੀ ਹੱਦ ਤੱਕ ਇਹ ਠੀਕ ਕਰਨ ਦੇ ਵਿੱਚ ਤੁਹਾਡੀ ਹੈਲਪ ਕਰੇਗਾ ਤੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਜਿਹੜੀ ਇਹ ਹੈਲਪ ਕਰੇਗਾ। ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ। ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਜਾਂ ਫਿਰ ਤੁਹਾਡਾ ਲੀਵਰ ਆ ਜਿਹੜਾ ਉਹ ਫੈਟੀ ਹੋਇਆ ਪਿਆ ਵਾ, ਉਹਨੂੰ ਇਹ ਠੀਕ ਕਰਨ ਦੇ ਵਿੱਚ ਤੁਹਾਡੀ ਜਿਹੜੀ ਇਹ ਮਦਦ ਕਰੇਗਾ ਜੀ। ਵੈਸੇ ਤਾਂ ਦੇਖੋ ਜਿਹੜਾ weight ਘਟਦਾ ਵਾ ਨਾ, ਉਹ weight ਘਟਦਾ ਵਾ ਡਾਈਟ ਦੇ ਸਿਰ ਦੇ ਉੱਤੇ ਘਟਦਾ ਵਾ। ਜਿਹੜੀ ਤੁਹਾਡੀ ਡਾਈਟ ਆ ਉਹ ਬਹੁਤ ਵਧੀਆ ਹੋਣੀ ਚਾਹੀਦੀ ਆ, ਲੋ ਕੈਲਰੀਜ਼ ਡਾਈਟ ਹੋਣੀ ਚਾਹੀਦੀ ਆ, ਔਰ ਜਿਹਦੇ ਵਿੱਚ no sugar, no junk food, ਕੁਛ ਵੀ ਨਹੀਂ ਇੱਦਾਂ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ। ਸਿੰਪਲ ਡਾਈਟ ਹੋਣੀ ਚਾਹੀਦੀ ਜਿਹਦੇ ਵਿੱਚ ਹਾਈ ਪ੍ਰੋਟੀਨ, ਹਾਈ ਫਾਈਬਰ, ਠੀਕ ਹੈ ਜੀ, ਲੋ ਕਾਰਬਸ ਹੋਣੇ ਚਾਹੀਦੇ, ਤਾਂ ਤੁਹਾਡਾ ਜਿਹੜਾ ਭਾਰ ਆ ਉਹ ਘਟਦਾ ਵਾ। ਬਟ ਜਿਹੜਾ ਮੈਂ ਤੁਹਾਨੂੰ ਪਾਣੀ ਦੱਸਦਾ ਪਿਆ ਵਾਂ, ਇਹ ਪਾਣੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਯਾਨੀ ਕਿ ਥੋੜ੍ਹੀ ਜਿਹੀ ਇਹ ਮਦਦ ਕਰ ਦੇਗਾ। ਯਾਨੀ ਕਿ ਮੰਨ ਕੇ ਚੱਲੋ ਜੇ ਤੁਹਾਡਾ ਭਾਰ ਡਾਈਟ ਦੇ ਸਿਰ ਦੇ ਉੱਤੇ ਮਹੀਨੇ ਦੇ ਵਿੱਚ 3 ਕਿਲੋ ਜਾਂ ਫਿਰ 4 ਕਿਲੋ ਘਟਦਾ ਪਿਆ ਵਾ, ਤਾਂ ਜੇ ਤੁਸੀਂ ਇਹ ਪਾਣੀ ਪੀਓਗੇ ਇਹਦੇ ਨਾਲ ਕੀ ਹੈ ਕਿ ਤੁਹਾਡਾ 4 ਕਿਲੋ ਦੀ ਬਜਾਏ ਤੁਹਾਡਾ 4 ਕਿਲੋ ਦੀ ਬਜਾਏ ਇਹ 5 ਤੋਂ 6 ਕਿਲੋ ਤੁਹਾਡਾ ਜਿਹੜਾ ਭਾਰ ਆ ਘਟੇਗਾ, ਕਿਉਂਕਿ ਇਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਥੋੜ੍ਹਾ ਜਿਹਾ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਕਿ ਤੁਹਾਡੀ ਜਿਹੜੀ ਚਰਬੀ ਆ ਉਹ ਛੇਤੀ ਪਿਘਲਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਜਿਹੜੀ ਕੈਲਰੀਜ਼ ਆ ਉਹ ਜ਼ਿਆਦਾ ਬਰਨ ਹੋਣਗੀਆਂ ਜੀ। ਠੀਕ ਹੈ ਜੀ। ਜੇ ਤੁਸੀਂ ਇਹ ਪਾਣੀ ਦਾ ਜ਼ਿਆਦਾ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜੀ 4-5 ਚੀਜ਼ਾਂ ਨੇ ਉਹ ਤੁਸੀਂ ਫੋਲੋ ਕਰਦੇ ਨੇ। ਨੰਬਰ 1 ਦੇ ਉੱਤੇ ਹੈਗੀ ਜੀ ਡਾਈਟ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਜੀ। ਨੰਬਰ 2 ਦੇ ਉੱਤੇ ਹੈਗਾ ਜੀ ਵਰਕਆਊਟ। ਵਰਕਆਊਟ ਤੁਸੀਂ ਡੇਲੀ ਕਰਨਾ ਹੀ ਕਰਨਾ ਵਾ। 45 ਮਿੰਟ ਤੋਂ ਲੈ ਕੇ 50 ਮਿੰਟ ਤੱਕ ਤੁਸੀਂ ਡੇਲੀ ਵਰਕਆਊਟ ਕਰੋਗੇ ਹੀ ਕਰੋਗੇ। ਨੰਬਰ 3 ਦੇ ਉੱਤੇ ਹੈਗਾ ਜੀ 3 ਤੋਂ ਲੈ ਕੇ 4 ਲੀਟਰ ਤੁਸੀਂ ਪਾਣੀ ਹੈ ਜਿਹੜਾ ਤੁਸੀਂ ਪੀਣਾ ਹੀ ਪੀਣਾ ਵਾ। ਜਦੋਂ ਤੁਸੀਂ 3 ਤੋਂ 4 ਲੀਟਰ ਪਾਣੀ ਪੀਓਗੇ ਫਿਰ ਤੁਹਾਡਾ ਜਿਹੜਾ ਭਾਰ ਆ ਦੇਖਿਓ ਜ਼ਿਆਦਾ ਘਟੇਗਾ। ਤੁਸੀਂ ਕਹਿੰਦੇ ਵੀ ਪਾਣੀ ਪੀਣ ਨਾਲ ਸਾਡਾ ਭਾਰ ਆ ਜਿਹੜਾ ਵੱਧ ਜਾਂਦਾ ਵਾ, ਪਾਣੀ ਪੀਣ ਨਾਲ ਕਦੇ ਵੀ ਭਾਰ ਆ ਜਿਹੜਾ ਉਹ ਨਹੀਂ ਵੱਧਦਾ ਹੁੰਦਾ, ਕਿਉਂਕਿ ਪਾਣੀ ਦੇ ਵਿੱਚ 0 ਕੈਲਰੀਜ਼ ਹੁੰਦੀਆਂ ਨੇ। ਸਗੋਂ ਪਾਣੀ ਤੁਹਾਡਾ ਜਿਹੜਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ, ਕਿਉਂਕਿ ਜਦੋਂ ਅਸੀਂ ਪਾਣੀ ਪੀਂਦੇ ਹਾਂ ਤਾਂ ਜਿਹੜੇ ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਗੰਦਗੀ ਹੁੰਦੀ ਆ ਨਾ, ਜਾਂ ਫਾਲਤੂ ਦੀ ਮਤਲਬ ਗੰਦ ਮੰਦ ਜੰਮਿਆ ਹੁੰਦਾ, ਉਹ ਬਾਥਰੂਮ ਨਾਲ ਹੀ ਬਾਹਰ ਨਿਕਲ ਜਾਂਦਾ ਵਾ। ਸੋ ਇਸ ਕਰਕੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਆ ਕਰੋ। ਨੰਬਰ 4 ਦੇ ਉੱਤੇ ਹੈਗਾ ਜੀ 7 ਤੋਂ 8 ਘੰਟੇ ਦੀ ਤੁਸੀਂ ਨੀਂਦ ਜ਼ਰੂਰ ਲੈਣੀ ਹੀ ਲੈਣੀ ਹੈ ਜੀ। ਠੀਕ ਹੈ ਜੀ। ਨੰਬਰ 5 ਦੇ ਉੱਤੇ ਹੈਗਾ ਕੋਈ ਵੀ ਤੁਸੀਂ ਜੰਕ ਫੂਡ ਨਹੀਂ ਖਾਓਗੇ, ਕੋਈ ਵੀ ਤੁਸੀਂ ਮਿੱਠੀ ਚੀਜ਼ ਆ ਜਿਹੜੀ ਉਹ ਨਹੀਂ ਖਾਓਗੇ ਜੀ। ਸੋ ਜਿਹੜੇ ਮੇਰੇ ਕੋਲ ਡਾਈਟ ਪਲਾਨ ਬਣਵਾਉਂਦੇ ਨੇ ਭਾਰ ਘਟਾਉਣ ਨੂੰ ਲੈ ਕੇ ਹਨਾ, ਤਾਂ ਉਹਨਾਂ ਨੂੰ ਮੈਂ ਇਹ ਪਾਣੀ ਦੱਸਦਾ ਹੁੰਦਾ ਅਲੱਗ-ਅਲੱਗ ਵੀ ਤੁਸੀਂ ਆਹ ਪਾਣੀ ਨੂੰ ਪੀਣਾ ਸ਼ੁਰੂ ਕਰ ਦਿਓ ਤੇ ਜਿਹੜੀ ਮੈਂ ਉਹਨਾਂ ਨੂੰ ਡਾਈਟ ਪਲਾਨ ਦਿੱਤਾ ਉਹਨੂੰ ਫੋਲੋ ਕਰੋ ਤੇ ਤੁਹਾਡਾ ਜਿਹੜਾ ਭਾਰ ਆ ਉਹ 101% ਘਟੇਗਾ ਹੀ ਘਟੇਗਾ। ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਡਾਈਟ ਪਲਾਨ ਲੈਂਦੇ ਨੇ, ਉਹਨਾਂ ਨੇ ਮਹੀਨੇ ਦੇ ਵਿੱਚ 7 ਕਿਲੋ ਤੋਂ ਲੈ ਕੇ 10 ਕਿਲੋ ਤੱਕ ਵੀ ਉਹਨਾਂ ਨੇ ਭਾਰ ਘਟਾਏ ਨੇ, ਜਿਨ੍ਹਾਂ ਨੇ ਸਟ੍ਰਿਕਟਲੀ ਡਿਸਪਲਿਨ ਦੇ ਵਿੱਚ ਰਹਿ ਕੇ ਉਹਨਾਂ ਨੇ ਡਾਈਟ ਨੂੰ ਫੋਲੋ ਕੀਤਾ ਤੇ ਇਹ ਪਾਣੀ ਨੂੰ ਜਿਹੜਾ ਉਹਨਾਂ ਨੇ ਪੀਣਾ ਸ਼ੁਰੂ ਕੀਤਾ ਵਾ ਹਨਾ। ਸੋ ਜਿਹੜਾ ਮੇਨ ਚੀਜ਼ ਆ ਭਾਰ ਘਟਾਉਣ ਦੇ ਲਈ ਉਹ ਹੈਗੀ ਡਾਈਟ। ਡਾਈਟ ਨੂੰ ਤੁਸੀਂ ਫੋਲੋ ਕਰ ਲਓ ਤੇ ਆ ਪਾਣੀ ਨੂੰ ਐਡ ਕਰ ਲਓ, ਜਿਹੜਾ ਤੁਹਾਡਾ ਭਾਰ ਆ 101% ਉਹ ਘਟੇਗਾ ਹੀ ਘਟੇਗਾ ਜੀ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣ ਦੇ ਲਈ ਮੇਰੇ ਕੋਲ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਵਾ ਤੇ ਮੇਰੇ ਕੋਲ ਉਹ ਆਪਣਾ ਡਾਈਟ ਪਲਾਨ ਆ ਜਿਹੜਾ ਉਹ ਬਣਵਾ ਸਕਦਾ। ਕਿਉਂਕਿ ਦੇਖੋ ਜਿਹੜਾ ਭਾਰ ਘਟਾਉਣ ਦਾ ਡਾਈਟ ਪਲਾਨ ਬਣਦਾ ਨਾ, ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਕੀ ਤੁਹਾਡਾ ਜਿਹੜਾ ਭਾਰ ਆ ਉਹ ਜ਼ਿਆਦਾ ਘਟਣਾ ਸ਼ੁਰੂ ਹੋ ਜਾਂਦਾ ਵਾ ਹਨਾ। ਸੋ ਇਹ ਨਹੀਂ ਹੈਗਾ ਜਿਹੜਾ ਡਾਈਟ ਪਲਾਨ ਮੈਂ ਉਹਨਾਂ ਨੂੰ ਦਿੱਤਾ ਵਾ ਉਹੀ ਡਾਈਟ ਪਲਾਨ ਤੁਹਾਨੂੰ ਦਿੱਤਾ ਵੀ ਤੁਹਾਨੂੰ ਵੀ ਫਰਕ ਪਏਗਾ, ਉਹਦੇ ਨਾਲ ਇੱਦਾਂ ਫਰਕ ਨਹੀਂ ਪੈਂਦਾ ਹੈਗਾ। ਸੋ ਜਿਹੜਾ ਡਾਈਟ ਪਲਾਨ ਆ ਉਹ ਬੰਦੇ ਦੀ ਏਜ, weight, height ਤੇ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਭਰਾ ਆਪਣਾ ਭਾਰ ਘਟਾਉਣ ਨੂੰ ਲੈ ਕੇ ਡਾਈਟ ਪਲਾਨ ਮੇਰੇ ਕੋਲ ਤਿਆਰ ਕਰਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਸੋ ਤੁਸੀਂ ਆਹ ਚੀਜ਼ਾਂ ਨੂੰ 4-5 ਨੂੰ ਫੋਲੋ ਕਰ ਲਓ ਤੇ ਆਹ ਪਾਣੀ ਨੂੰ ਪੀਣਾ ਸ਼ੁਰੂ ਕਰ ਦਿਓ ਤੇ ਤੁਹਾਡਾ ਜਿਹੜਾ ਭਾਰ ਆ ਦੇਖਿਓ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਤੇ ਰੁਕਿਆ ਹੋਇਆ ਭਾਰ ਆ ਜਿਹੜਾ ਤੁਹਾਡਾ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਤੇ ਜੇ ਤੁਹਾਡਾ ਲੀਵਰ ਆ ਜਿਹੜਾ ਫੈਟੀ ਹੋਇਆ ਪਿਆ ਉਹ ਵੀ ਠੀਕ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।